ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਭਾਜੀ ਨੂੰ ਸੱਦਿਆ ਸੀਗਾ, ਕਹਿੰਦੇ ਪੱਖਾ ਖਰਾਬ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ ਭਾਜੀ, ਫੋਨ ਕੀਤਾ ਸੀ। ਇਹ ਹੁਣੇ ਬਾਹਰ ਨੂੰ ਗਏ ਆ। ਤਾਂ ਦੋ ਪੱਖੇ ਖਰਾਬ ਹੋਏ, ਇੱਕ ਉਹ ਅੰਦਰ ਛੱਤ ਵਾਲਾ, ਇੱਕ ਭਾਜੀ ਆਹ ਵਾਲਾ ਪੱਖਾ ਖਰਾਬ ਹੋਇਆ ਹੋਇਆ ਵਾ।
ਅੱਛਾ ਜੀ, ਇੱਕ ਆਹ ਆ?
ਹਾਂਜੀ।
ਤੇ ਠੀਕ ਹੈ ਜੀ, ਇੱਕ ਅੰਦਰ ਵਾਲਾ। ਆਹ ਤਾਂ ਦੇਖੋ ਜੀ, ਹੋ ਗਿਆ, ਦੇਖਦੇ ਹਾਂ ਹੁਣ ਚਲਾ ਕੇ। ਆ ਗਏ। ਲਓ ਜੀ, ਆਹ ਤਾਂ ਭੈਣ ਜੀ।
ਠੀਕ ਆ, ਆਹਨੂੰ ਵੀ ਦੇਖ ਲਓ ਹੁਣ।
ਠੀਕ ਹੈ ਜੀ, ਇਹ ਵੀ ਦੇਖ ਲੈਂਦੇ।
ਰਹਿਣ ਦੋ, ਚੱਲਦਾ ਹੀ ਪੱਖਾ।
ਆਹ ਤਾਂ ਹੋ ਗਿਆ, ਠੀਕ ਹੈ ਜੀ। ਠੀਕ ਹੈ, ਚਲੋ ਹੁਣ ਬਾਹਰਲਾ ਦੇਖ ਲਈਏ।
ਹਾਂਜੀ ਭਾਜੀ, ਆਹ ਵੀ ਦੇਖ ਲਓ।
ਠੀਕ ਆ ਭਾਈ। ਚਲਾ ਕੇ। ਲਓ ਤਾਂ। ਠੀਕ ਆ ਭੈਣ ਜੀ, ਆ ਵੀ ਲਓ ਤਾਂ, ਹੋ ਗਿਆ ਵੀ ਠੀਕ।
ਹਾਂਜੀ ਭਾਜੀ, ਹੋ ਗਿਆ ਠੀਕ?
ਹਾਂਜੀ, ਹਾਂਜੀ, ਹੋ ਹਾਂਜੀ, ਉਹ ਵੀ ਹੋ ਗਿਆ ਜੀ, ਸਹੀ।
ਉਹ ਅੰਦਰ ਵਾਲਾ ਵੀ ਹੋ ਗਿਆ ਠੀਕ? ਅੱਛਾ ਭਾਜੀ, ਕਿੰਨੇ ਪੈਸੇ ਬਣੇ?
200 ਰੁਪਏ ਬਣਦਾ ਭੈਣ ਜੀ, ਤੁਸੀਂ 150 ਦੇ ਦਿਓ।
ਆ ਲਓ ਭਾਜੀ।
ਚਲੋ ਠੀਕ ਹੈ ਭੈਣ ਜੀ।
ਚੰਗਾ ਜੀ। ਆ ਗਏ ਤੁਸੀਂ?
ਹੋਰ ਹੋਰ, ਪੱਖੇ ਵਾਲਾ ਆਇਆ ਨਹੀਂ?
ਹਾਂਜੀ, ਆਏ ਸੀਗੇ ਭਾਜੀ, ਕਰ ਗਏ ਠੀਕ।
ਅੱਛਾ, ਲੈ, ਮੈਂ ਕਿਹਾ ਰਾਤ ਤਾਂ ਸੌਖੀ ਨਿਕਲੂ ਅੱਜ।
ਹਾਂਜੀ, ਗਰਮੀ ਬਹੁਤ ਆ, ਫਿਰ ਕਰ ਗਏ।
ਲੈ ਕੇ ਅੰਦਰ ਆ ਵੀ ਕਰ ਗਿਆ?
ਹਾਂਜੀ ਹਾਂ, ਅੰਦਰ ਵੀ ਕਰ ਗਏ।
ਚੱਲ ਠੀਕ ਹੈ। ਇਹਨਾਂ ਸੋਚੀ ਜਾ ਬੋਲਣਾ ਸੀ, ਮਾੜਾ ਜਿਹਾ ਰਹਿੰਦਾ ਸੀ।
ਉਹ ਮੈਂ ਕਿਹਾ ਸੀਗਾ, ਉਹ ਕਹਿੰਦੇ ਮੈਂ ਫੇਰ ਲੈ ਕੇ ਨਹੀਂ ਸੀ ਆਏ, ਕਹਿੰਦੇ ਮੈਂ ਪਾ ਜਾਵਾਂਗਾ, ਕੋਈ ਗੱਲ ਨਹੀਂ।
ਆਹੋ, ਚੱਲ 5-4 ਰੁਪਏ ਹੋਰ ਹੁੰਦੇ ਤੇ ਠੀਕ।
ਹਾਂਜੀ ਹਾਂ।
ਹੋਰ?
200 ਰੁਪਏ ਮੰਗਦੇ ਸੀਗੇ।
ਅੱਛਾ।
ਮੈਂ 150 ਹੀ ਦਿੱਤਾ, ਮੈਂ ਕਿਹਾ ਭਾਜੀ ਫੇਰ ਚੱਲ ਕੋਈ ਗੱਲ ਨਹੀਂ।
ਪੈਸੇ ਤੇ ਜਾਇਜ਼ ਹੀ ਲਏ ਆ।
ਹਾਂਜੀ,
ਅੱਜ ਕੱਲ੍ਹ ਬੰਦਾ ਹਾਂ, ਬੰਦਾ ਕਈ ਕਈ ਦਿਨ ਤਾਂ ਕਹਿਣਾ ਪੈਂਦਾ।
ਕੀ ਪ੍ਰੋਗਰਾਮ ਸਬਜ਼ੀ ਸੁਬਜ਼ੀ ਦਾ ਹੁਣ?
ਸਬਜ਼ੀ ਦੇਖ ਲਓ ਕੀ ਖਾਣੀ ਆ। ਆਹ ਭਾਈ ਇੱਥੇ ਖੜਾ ਸਾਹਮਣੇ ਬਾਹਰ, ਲੈ ਆਓ। ਆਹੋ, ਲੈ ਆਓ ਸਬਜ਼ੀ ਜਿਹੜੀ ਖਾਣੀ।
ਆ ਰੁਕ ਜੀ ਬਈ, ਆ ਸਬਜ਼ੀ ਦੇ ਜੀ। ਕੀ ਲਵਾਂ? ਗੋਭੀ ਲੈ ਲਈਏ?
ਲੈ ਲਓ, ਗੋਭੀ ਲੈ ਲਓ।
ਚੱਲ ਆ ਪੈਸੇ ਦੇ ਫਿਰ ਮੈਨੂੰ।
ਪੈਸੇ ਦਵਾਂ?
ਮੈਂ ਹੁਣ ਕਿੱਥੇ ਅੰਦਰੋਂ ਕੱਢਦਾ ਫਿਰ। ਛੇਤੀ ਕਰ, ਲੰਘ ਵੀ ਨਾ ਜਾਣ। ਤੇ ਘਾਟੀ ਤੋਂ ਦੌੜੇ ਜਾਂਦੇ ਅਗਲੇ ਥੱਲੇ ਨੂੰ।
ਆਏ ਹਾਏ,
ਚੱਲ ਥੱਲੇ ਪੈਸੇ, ਤੂੰ ਥੱਲੇ ਚੱਪਲਾਂ ਟੋਹਲੀ ਜਾਂਦੀ ਆ।
ਉਹ ਮੇਰੇ ਪਰਸ ਵਿੱਚ 500 ਦਾ ਨੋਟ ਸੀਗਾ।
ਫੇਰ ਵਿੱਚੇ ਹੋਣਾ।
ਆਹ ਤੇ ਹੈ ਨਹੀਂ ਵਿੱਚ। ਆਹ ਦੇਖੋ, ਆਹ ਵੀ ਪੈਸੇ ਹੈਗੇ ਆ, 50 ਦਾ ਨੋਟ ਵੀ ਹੈਗਾ, 200 ਦਾ ਨੋਟ ਵੀ ਹੈਗਾ, 100 ਦਾ ਨੋਟ ਵੀ, 500 ਦਾ ਨੋਟ ਸੀਗਾ ਮੇਰੇ ਪਰਸ ਵਿੱਚ।
ਵਿੱਚੇ ਹੋਣਾ, 500 ਦਾ ਨੋਟ ਉੱਡ ਗਿਆ ਵਿੱਚੋਂ ਜੇ ਵਿੱਚ ਆ ਤਾਂ।
ਹੈ ਨਹੀਂ, ਦੱਸ, ਮੈਂ ਜਦੋਂ ਭਾਈ ਨੂੰ ਪੈਸੇ ਦਿੱਤੇ ਉਦੋਂ ਵਿੱਚ ਸੀਗਾ।
ਫੇਰ?
ਤੇ ਦੱਸ ਹੁਣ ਮੈਂ ਤਾਂ ਉੱਠ ਕੇ ਵੀ ਨਹੀਂ ਕਿਤੇ ਗਈ ਹੈਗੀ, ਉਹੀ ਮੇਰੇ ਕੋਲ, ਹੋਰ ਕੋਈ ਆਇਆ ਗਿਆ ਵੀ ਨਹੀਂ, ਉਹੀ ਗਏ ਆ। ਏਦਾਂ ਤਾਂ ਨਹੀਂ ਹੋਇਆ ਹੋਊਗਾ ਵੀ ਮੈਂ ਪਰਸ ਚੋਂ ਪੈਸੇ ਕੱਢ ਕੇ ਫੜਾ ਡਿੱਗ ਪਏ ਹੋਣ ਤੇ ਉਹੀ ਭਾਜੀ ਲੈ ਗਏ ਹੋਣ।
ਨਹੀਂ, ਡਿੱਗ ਪਿਆ ਕੋਈ ਭਾਜੀ, ਹਾਂ, ਉਹ ਵਿਚਾਰਾ ਅੱਗੇ ਇੱਕ ਵਾਰੀ ਆਇਆ ਕਿਤੇ, ਇੰਨੀ ਵਾਰੀ ਅੱਗੇ ਕੰਮ ਕਰਕੇ ਗਿਆ। ਉਹ ਐਵੇਂ ਨਾ ਕਿਸੇ ਹੋਰ ਨੂੰ ਕਹਿ ਦੀਂ। ਇਹਦੇ ਸਾਹਮਣੇ ਅਗਲਿਆਂ ਨੇ ਕਹਿਣਾ,
ਨਹੀਂ, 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 ਤੁਹਾਨੂੰ ਨਹੀਂ ਪਤਾ ਹੈਗਾ, ਅੱਜ ਕੱਲ ਪੈਸੇ ਦੇਖ ਕੇ ਤਾਂ ਫਿਰ ਹੋ ਹੀ ਜਾਂਦੀ ਆ।
ਉਹ ਇਦਾਂ ਦਾ ਨਹੀਂ ਹੈਗਾ ਬੰਦਾ। ਲੈ, ਤੂੰ ਚੱਲ ਕੋਈ ਨਹੀਂ, 500 ਰੁਪਏ ਦੀ ਖਾਤਰ ਐਵੇਂ ਨਾ ਕਿਸੇ ਦੇ ਸਾਹਮਣੇ ਕਰੀਂ। ਅਗਲੇ ਨੇ ਕਹਿਣਾ, ਕੱਲ੍ਹ ਨੂੰ ਅਗਲੇ ਨੂੰ ਪਤਾ ਲੱਗ ਗਿਆ, ਕਹਿਣਾ ਤੁਸੀਂ ਮੈਂ ਚੱਕਦਾ ਦੇਖਿਆ, ਪ੍ਰੂਫ ਤੁਹਾਡੇ ਕੋਲ ਵੀ ਦੂਜਾ ਹੈ।
ਉਹ ਤਾਂ ਗੱਲ ਹੈਗੀ ਆ, ਪਰ ਮੇਰੇ ਕੋਲ ਪੈਸੇ ਸੀਗੇ।
ਪੈਸੇ ਤਾਂ ਉਹ ਸੀਗੇ।
ਪੈਸੇ ਤਾਂ ਗਏ ਆ, ਹਾਂਜੀ, ਪੈਸੇ ਤਾਂ ਗਏ ਆ ਆਪਣੇ।
ਤਾਂ ਉਹ ਵਿਚਾਰੇ ਏਦਾਂ ਕੀਤੀ ਤਾਂ ਹੈ ਨਹੀਂ ਅੱਜ ਤੇ ਕੋਈ, ਬਾਕੀ ਕਿਸੇ ਦੇ ਮਨ ਦਾ ਕੀ ਕਹਿ ਸਕਦੇ, ਪਰ ਆਪਾਂ
ਉਹੀ ਆ, ਤਾਂ ਹੀ ਮੈਂ ਕਹਿੰਦੀ ਵੀ ਪੈਸੇ 500 ਰੁਪਈਆ।
ਯਾਰ, ਆ ਦੇ ਹੁਣ ਜਿਹੜੇ ਗਏ ਉਹ ਤਾਂ ਗਏ। ਹਾਂ।
ਦੱਸ ਭਲਾਂ ਦੀ, ਏਦਾਂ ਵੀ ਹੁੰਦਾ, ਇਹ ਤਾਂ ਬੜੀ ਹੈਰਾਨੀ ਵਾਲੀ।
ਮੰਮੀ।
ਹਾਂ।
ਮੈਂ ਪੈਸੇ ਲੈ ਕੇ ਜਾਣੇ, ਮੈਨੂੰ ਪੈਸੇ ਦਿਓ, ਮੈਂ ਪਾਰਟੀ ਕਰਨ ਜਾਣਾ ਮੁੰਡਿਆਂ ਨਾਲ।
ਕਾਹਦੀ ਪਾਰਟੀ ਕਰਨੀ ਹੈ ਤੂੰ?
ਜਨਮ ਦਿਨ ਆ ਮੁੰਡੇ ਦਾ।
ਤੇ ਮੁੰਡੇ ਦਾ ਜਨਮ ਦਿਨ ਆ, ਪਾਰਟੀ ਤਾਂ ਉਹਨੇ ਕਰਨੀ ਆ।
ਉਹ ਤੁਸੀਂ ਯਾਰ ਏਦਾਂ ਕਰਦੇ ਰਹਿੰਦੇ ਹਰੇਕ ਵਾਰੀ, ਮੈਨੂੰ ਦਿਓ ਪੈਸੇ, ਮੈਂ ਜਾਣਾ ਆ।
ਨਹੀਂ ਨਹੀਂ, ਕਿਤੇ ਨਹੀਂ ਜਾਣਾ ਹੈਗਾ, ਤੂੰ ਆਰਾਮ ਨਾਲ ਬਹਿ ਜਾ।
ਉਹ ਮੈਨੂੰ ਨਹੀਂ ਪਤਾ, ਮੈਂ ਪੈਸੇ ਲੈ ਕੇ ਜਾਣੇ ਆ, ਮੈਂ ਚੱਲਾਂ ਨਹੀਂ ਤਾਂ।
ਜਾਣੇ ਉੱਥੇ। ਲੈ ਲਾ ਉੱਥੋਂ 50 ਰੁਪਈਏ ਜਾ।
ਮੈਨੂੰ ਨਹੀਂ ਪਤਾ, 50 ਨਹੀਂ, ਮੈਨੂੰ 100 ਰੁਪਈਆ ਚਾਹੀਦਾ, ਸਾਰਿਆਂ ਨੇ ਅੱਧੇ ਅੱਧੇ ਪਾਣੇ 100-100 ਰੁਪਈਆ।
100 ਰੁਪਈਆ ਨਹੀਂ ਹੈਗਾ, 50 ਰੁਪਈਏ ਲੈਣੇ ਤਾਂ ਲੈ ਲਾ ਉੱਥੋਂ ਅੰਦਰੋਂ ਜਾ।
ਲੈ, ਤੁਸੀਂ ਏਦਾਂ ਕਰਦੇ ਰਹਿੰਦੇ। ਮੰਮੀ, ਮੈਂ ਆ ਜਾਣਾ, ਨਾਲੇ ਫੋਨ ਨਾ ਕਰੀ ਜਾਇਓ ਐਵੇਂ ਬਾਅਦ ਚੋਂ ਫੇਰ।
ਅੱਛਾ।
ਨੀਮਾ।
ਇਹਦੇ ਨੇ ਆ ਕੇ ਮੇਰੇ ਦੁਆਲੇ ਹੋ ਜਾਣਾ, ਨਿਆਣੇ ਮੰਨਦੇ ਨਹੀਂ ਹੈਗੇ ਕਿਸੇ ਦੀ ਗੱਲ। ਪੈਸੇ ਮੰਗਦੇ ਰਹਿੰਦੇ ਆ ਜਦੋਂ ਦੇਖ ਲਓ, ਇਹਨਾਂ ਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ। ਉਹਨੇ ਆਣ ਕੇ ਮੈਨੂੰ ਬੋਲਣਾ ਹੈ ਇੱਥੇ।
ਅੱਜ ਜਲਦੀ ਆ ਗਏ ਕੰਮ ਤੋਂ?
ਨਾ ਨਾ, ਜਲਦੀ ਕਾਹਨੂੰ ਆ ਗਿਆ, ਉੱਧਰ ਤਾਂ ਕਰਿਆ ਦੇ ਪੱਖੇ ਠੀਕ ਦਾ, ਇੱਧਰ ਕੂਲਰ ਆ ਕੇ ਦੇ ਘਰ ਠੀਕ ਕਰਨਾ। ਹਾਂ, ਮੁੰਡਾ ਕਿੱਧਰ ਗਿਆ?
ਮੁੰਡਾ ਤਾਂ ਪਾਰਟੀ ਤੇ ਗਿਆ ਆ, ਕਹਿੰਦਾ ਯਾਰ ਦੋਸਤ ਦੀ ਪਾਰਟੀ ਆ ਕਿਤੇ।
ਅੱਛਾ।
ਉੱਥੇ ਗਿਆ ਆ।
ਸਬਜ਼ੀ ਕੀ ਬਣਾਉਣੀ ਆ?
ਸਬਜ਼ੀ ਤੋਰੀਆਂ ਆ ਮੈਂ ਤਾਂ ਲਈਆਂ ਅੱਜ।
ਮੁਰਗਾ ਮੁਰਗਾ ਬਣਾ ਲਓ।
ਮੁਰਗਾ ਕਾਹਦਾ ਬਣਾਉਣਾ, ਇੱਥੇ ਲਾਟਰੀ ਨਿਕਲੀ ਆ?
ਨਾ ਨਾ, ਲਾਟਰੀ ਕਾਹਦੀ ਨਿਕਲੀ, ਕੰਮ ਕਰਦੇ ਆ, ਕੰਮ ਦੇ ਵਿੱਚ ਵੱਧ ਘੱਟ ਆਏ ਜਾਂਦੇ ਪੈਸੇ।
ਚੱਲ ਲਿਓ ਫਿਰ, ਬਣਾ ਲੈਂਦੇ ਆ।
ਆਹੋ, ਬਣਾ ਲੈਂਦੇ ਆ।
ਪਿਆਜ਼ ਪਿਊਜ਼ ਤਾਂ ਮੈਂ ਚੀਰੇ ਹੋ ਆ।
ਹਾਂ ਹਾਂ, ਠੀਕ ਆ, ਕੋਈ ਨਹੀਂ।
ਲਿਓ।
ਹੁਣ ਕਿਹਦਾ ਆ ਗਿਆ? ਹੈਲੋ, ਹਾਂਜੀ, ਸਿਟੀ ਥਾਣਾ ਤੋਂ ਜੀ। ਕੀ ਗੱਲ ਹੋ ਗਈ? ਹਾਂ, ਮੁੰਡਾ ਤਾਂ ਮੇਰੇ ਹੀ ਆ, ਅਮਰਦੀਪ ਜੀ। ਕੀ ਚੱਕਰ ਪੈ ਗਿਆ ਜੀ? ਅੱਛਾ ਜੀ, ਲੜਾਈ ਕਰ ਲਈ ਮੁੰਡਿਆਂ ਨਾਲ ਰਲ ਕੇ। ਕੋਈ ਨਹੀਂ, ਠੀਕ ਹੈ ਜੀ, ਦੇਖਦੇ ਹਾਂ।
ਕੀ ਗੱਲ ਹੋ ਗਈ?
ਪਤਾ ਨਹੀਂ ਕੀ ਗੱਲ ਹੋ ਗਈ, ਉਹ ਕੋਈ ਗੱਲਬਾਤ ਹੋ ਗਈ, ਕਹਿੰਦਾ ਥਾਣੇ ਤੋਂ ਫੋਨ ਆਇਆ ਸੀਗਾ।
ਥਾਣੇ ਤੋਂ?
ਹਾਂਜੀ।
ਉਹ ਇੱਥੋਂ ਦਾ ਗਿਆ, ਮੈਨੂੰ ਕਹਿ ਕੇ ਕਹਿੰਦਾ ਮੈਂ ਪਾਰਟੀ ਤੇ ਚੱਲਾਂ, ਯਾਰ ਦੋਸਤ ਦਾ ਜਨਮ ਦਿਨ ਆ ਮੁੰਡੇ ਦਾ।
ਪਤਾ ਨਹੀਂ, ਹੁਣ ਪਤਾ ਕਰਨਾ ਪੈਣਾ, ਜਾਣਾ ਪੈਣਾ, ਦੇਖਦਾ ਮੈਂ ਸਰਪੰਚ ਨੂੰ ਨਾਲ ਲੈ ਕੇ ਜਾਣਾ, ਦੇਖਦਾ।
ਚੰਗੀ ਤਰ੍ਹਾਂ ਤੁਸੀਂ ਪਤਾ ਤਾਂ ਕਰਦੇ ਕਿ ਇਹਨਾਂ ਲੜਾਈ ਕਰ ਲਈ ਐ ਨਾ ਉੱਥੇ।
ਤੇ ਮੁੰਡਿਆਂ ਨਾਲ ਹੋ ਗਈ, ਹੁਣ ਉੱਥੇ ਜਾ ਕੇ ਹੁਣ ਪਤਾ ਕਰਦਾ, ਦੇਖਦਾ ਕੀ ਗੱਲ ਆ। ਇੱਕ ਤਾਂ ਇਹ ਕੰਜਰ ਨਹੀਂ ਹਟਦਾ ਹੈਗਾ, ਦੇਖਦਾ ਮੈਂ ਜਾ ਕੇ।
ਨਹੀਂ ਤਾਂ ਸਰਪੰਚ ਨੂੰ ਫੇਰ ਨਾਲ ਲੈ ਜਿਓ।
ਆਹੋ, ਦੇਖਦਾ, ਸਰਪੰਚ ਨੂੰ ਲੈ ਕੇ ਜਾਣਾ ਮੈਂ, ਦੇਖਦਾ।
ਆ ਘਰੋਂ ਤਾਂ ਬੜਾ ਸੋਹਣਾ ਗਿਆ, ਕਹਿੰਦਾ ਪਾਰਟੀ ਤੇ ਚੱਲਾ ਆ।
ਠੀਕ ਆ। ਪਾਸੇ ਖੜ ਕੇ ਇੱਧਰ।
ਚੰਗੀ ਤਰ੍ਹਾਂ ਗੱਲ ਕਰਕੇ ਆਇਓ।
ਨਾ, ਕੋਈ ਗੱਲ ਨਹੀਂ, ਦੇਖਦਾ ਮੈਂ ਕੀ ਗੱਲ ਆ।
ਗੱਲ ਹੋਈ ਆ, ਕਿਹਨਾਂ ਲੜਾਈ ਕੀਤੀ ਆ, ਹੈਂ?
ਕੋਈ ਨਹੀਂ, ਕੋਈ ਨਹੀਂ, ਦੇਖਦਾ।
ਆਹੋ।
ਇਹ ਵੀ ਕੁੜੀ ਆ ਵਾ, ਬਿਪਤਾ ਚ ਪਾਤਾ, ਚੱਲ।
ਤੇ ਮੁੰਡੇ ਨੇ ਪਤਾ ਨਹੀਂ ਹੁਣ ਕਿਹੜਾ ਨਵਾਂ ਸਿਆਪਾ ਪਾਤਾ ਆ, ਘਰੋਂ ਬੜਾ ਸੋਹਣਾ ਕਹਿੰਦਾ ਮੈਂ ਪਾਰਟੀ ਤੇ ਚੱਲਾਂ ਆ। ਪਤਾ ਨੀ ਕਿੰਨਾ ਲੜਾਈ ਕਰ ਲਈ ਆ ਉੱਥੇ ਜਾ ਕੇ। ਤਾਂ ਹੋਣੀ ਆ ਉੱਥੇ। ਆ ਗਏ ਤੁਸੀਂ? ਕਿੱਦਾਂ ਹੋਈ ਉੱਥੇ?
ਕੁਝ ਨਹੀਂ ਹੋਣਾ ਕੀ ਆ, ਕੁਝ ਨਹੀਂ।
ਗੱਲ ਕੀ ਹੋਈ ਸੀਗੀ?
ਉਹ ਗੱਲ ਇਹਦਾ ਨਹੀਂ ਸੀ ਕਸੂਰ ਹੈਗਾ।
ਅੱਛਾ।
ਨਾਲ ਦੇ ਮੁੰਡਿਆਂ ਦਾ ਸੀ, ਉਹਦਾ ਦੁਕਾਨਦਾਰ ਨੇ ਕਹਿ ਤਾ ਬਈ ਇਹਦਾ ਕੋਈ ਕਸੂਰ ਨਹੀਂ ਹੈਗਾ, ਤਾਂ ਬਚਾਅ ਹੋ ਗਿਆ।
ਨਹੀਂ, ਇਹਦਾ ਕਿੱਦਾਂ ਨਹੀਂ ਕਸੂਰ? ਇਹ ਕੀ ਕਰਨ ਗਿਆ ਉੱਥੇ ਨਾਲ? ਇਹ ਘਰੋਂ ਤਾਂ ਮੈਨੂੰ ਕਹਿ ਕੇ ਗਿਆ ਮੈਂ ਪਾਰਟੀ ਤੇ ਚੱਲਾਂ ਆ। ਤੁਸੀਂ ਇਹਦੇ ਛਿੱਤਰ ਨਹੀਂ ਮਾਰੇ ਹੈਗੇ ਫੜ ਕੇ ਫਿਰ?
ਉਹ ਚੱਲ ਕੋਈ ਨਹੀਂ।
ਚੱਲ ਕੋਈ ਨਹੀਂ ਕਿੱਦਾਂ? ਜਦੋਂ ਦੇਖ ਲਓ ਤੁਸੀਂ ਹੱਦੇ ਕਰਦੇ ਰਹਿੰਦੇ, ਤਾਂ ਹੀ ਇਹ ਸਿਰੇ ਚੜਿਆ। ਮਾਰੋ ਇਹਨੂੰ ਹਾਕ, ਓਏ ਮਾਰ ਹਾਕ ਇਹਨੂੰ, ਛਿੱਤਰ ਮਾਰ ਇਹਦੇ ਜਰੀ ਕੁ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ।
ਪਰ ਗੱਲ ਏਦਾਂ ਵੀ ਕਸੂਰ ਤਾਂ ਇਹਦਾ, ਪੁਲਿਸ ਵਾਲਿਆਂ ਨੇ 2000 ਰੁਪਏ ਲਿਆ, ਕਸੂਰ ਤਾਂ ਇਹਦਾ ਕੋਈ ਨਹੀਂ ਸੀਗਾ।
2000 ਰੁਪਈਆ ਲੈ ਲਿਆ।
ਲਾਹੌਰ 2000 ਉਹ ਦੁਕਾਨਦਾਰ ਨੇ ਕਹਿ ਦਿੱਤਾ ਕਰਕੇ ਬਚਾਅ ਹੋ ਗਿਆ।
ਨਹੀਂ, 2000 ਰੁਪਈਆ ਕਿਤੇ ਉੱਦੇ ਬਣਦਾ? ਇਹਦੇ ਮਾਰਦੇ ਤੁਸੀਂ ਉੱਥੇ ਛਿੱਤਰ। 2000 ਰੁਪਈਆ ਦੇ ਕੇ ਆ ਗਏ ਆ ਉੱਥੇ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੁਣ ਇਹਨੂੰ ਭੇਜੋ ਦਿਹਾੜੀਆਂ ਕਰਨ, ਇਹ 2000 ਰੁਪਈਆ ਪੂਰਾ ਕਰੇ ਇਹ।
ਨਹੀਂ ਨਹੀਂ, ਕੋਈ ਨਹੀਂ।
ਨਹੀਂ ਨਹੀਂ, ਕੋਈ ਨਹੀਂ। ਉੱਥੇ ਤੁਸੀਂ ਹੱਦੇ ਹੀ ਸਿਰੇ ਚੜਾਇਆ ਹੈ ਇਹਨੂੰ ਜ਼ਿਆਦਾ ਹੀ, ਕੋਈ ਨਹੀਂ ਕੋਈ ਨਹੀਂ ਕਰਕੇ।
ਅਸਲ ਜਾਣੇ ਗੱਲ ਅਮਰਜੀਤ, ਕਸੂਰ ਇਹਦਾ ਨਹੀਂ, ਕਸੂਰ ਸਾਡਾ ਆ।
ਸਾਡਾ ਕਿੱਦਾਂ ਆ ਕਸੂਰ?
ਜਿੱਥੇ ਕੰਮ ਨਹੀਂ ਸੀ ਕਰਨ ਗਿਆ ਮੈਂ,
ਹਾਂ,
ਉਹ 500 ਰੁਪਈਆ ਉਹਨਾਂ ਦਾ ਡਿੱਪਿਆ ਸੀਗਾ।
ਅੱਛਾ,
ਮੈਂ ਹੋਰ ਮੈਂ ਕਿਹਾ ਚੱਲ ਉਹਨਾਂ ਨੇ ਕਿਹੜਾ ਦੇਖਿਆ,
ਚੱਕ ਲਿਆ। ਉਹਨਾਂ ਨੇ ਦੇਖਿਆ ਨਹੀਂ ਆ। ਦੇਖਿਆ ਹੁਣ 500 ਰੁਪਈਆ ਤੁਸੀਂ ਲਿਆਂਦਾ ਚੱਕ ਕੇ, ਆ 2000 ਰੁਪਈਆ ਲੱਗ ਗਿਆ। ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਜਾਂ ਤੁਹਾਡਾ ਉਹ ਹੱਕ ਨਹੀਂ ਰੱਖਦੇ ਹੈਗੇ? ਤੁਸੀਂ ਕਾਹਤੇ ਏਦਾਂ ਚੱਕਿਆ ਉਹਨਾਂ ਦਾ 500 ਰੁਪਈਆ?
ਸਾਨੂੰ ਸਾਲੇ ਕਿੱਥੇ ਹਾਜ਼ਮ ਹੁੰਦੇ। ਦੇ ਲਾ ਅਮਰਜੀਤ, 500 ਲਿਆਂਦਾ ਸੀਗਾ, 2000 ਰੁਪਈਆ ਲੱਗ ਗਿਆ।
ਦੇਖਿਆ, ਤਾਂ ਹੀ ਲੋਕੀ ਕਹਿੰਦੇ, ਐਵੇਂ ਨਹੀਂ ਲੋਕਾਂ ਨੇ ਕਿਹਾ ਹੈਗਾ ਵੀ ਹੱਕ ਦੀ ਕਮਾਈ ਖਾਣੀ ਚਾਹੀਦੀ। ਜਿਹੜੀ ਦਸਾਂ ਨੋਹਾਂ ਦੀ ਕਮਾਈ ਦੇ ਵਿੱਚ ਉਹਦੇ 'ਚ ਹੀ ਬਰਕਤ ਆ।
ਸਹੀ ਗੱਲ ਆ, ਸਹੀ ਗੱਲ ਆ।
ਇਹ ਕਈ ਵਾਰੀ ਮਾਪਿਆਂ ਦੀਆਂ ਕੀਤੀਆਂ ਨਿਆਣਿਆਂ ਨੂੰ ਭੁਗਤਣੀਆਂ ਪੈਂਦੀਆਂ। ਐਵੇਂ ਨਹੀਂ ਇੱਥੇ ਦੇਖਦੇ ਨਹੀਂ ਹੈਗੇ ਆਪਾਂ ਕਿਸੇ ਦਾ, ਕੋਈ ਨਸ਼ੇ ਤੇ ਲੱਗਿਆ, ਕੋਈ ਕੀ ਕੰਮ ਕਰਦਾ, ਕੋਈ ਚੋਰੀਆਂ ਕਰਦਾ ਆ ਨਿਆਣੇ।
ਦੇ ਲਾ ਲੋਕਾਂ ਨੂੰ ਪਤਾ ਨਹੀਂ ਕਿੱਦਾਂ ਹਾਜ਼ਮ ਹੁੰਦੇ, ਸਾਨੂੰ ਅਸੀਂ 500 ਲਿਆਂਦਾ ਸੀ, 2000 ਲੱਗ ਗਿਆ।
ਤੁਸੀਂ ਜਿਨ੍ਹਾਂ ਦਾ 500 ਰੁਪਈਆ ਲਿਆਂਦਾ ਚੁੱਕ ਕੇ, ਹੁਣ ਉਹਨਾਂ ਨੂੰ ਵੀ ਮੁੜ ਕੇ ਆਇਓ 500 ਰੁਪਈਆ, ਨਾਲੇ ਗਲਤੀ ਮੰਨ ਕੇ ਆਇਓ ਅਗਲਿਆਂ ਦੇ।
ਚਲ ਕੋਈ ਨਹੀਂ, ਗਲਤੀ ਹੁਣ ਗਲਤੀ ਤਾਂ ਹੈਗੀ, ਪਰ ਮੰਨਣੇ ਨੂੰ ਹੁਣ ਕਿੱਦਾਂ ਜਾਵਾਂਗੇ।
ਕਿੱਦਾਂ ਜਿੱਦਾਂ ਲਿਆਂਦਾ ਆ ਹੁਣ ਉੱਦਾਂ ਹੀ ਜਾਣਾ ਆ। ਅਗਲਿਆਂ ਨੇ ਪਤਾ ਨਹੀਂ ਕਿਹੜੀ ਚੀਜ਼ ਨੂੰ ਲੋੜ ਨੂੰ ਰੱਖਿਆ ਸੀਗਾ ਪੈਸੇ ਲਿਆ ਕੇ।
ਸਹੀ ਗੱਲ ਆ, ਮੈਂ ਕਿਹਾ ਉਹਨੇ ਕਿਹੜਾ ਦੇਖਿਆ, ਮੈਂ ਚੁੱਪ ਕਰਕੇ ਜੇਬ 'ਚ ਪਾ ਲਿਆ, ਮੈਂ ਜੇਬ 'ਚ ਪਾ ਲਿਆ।
ਹਾਂ, ਦੇਖਿਆ ਨੀ, ਪਰਮਾਤਮਾ ਤਾਂ ਦੇਖਦਾ ਹੀ ਆ ਉੱਪਰ। ਜੇ ਤੁਸੀਂ ਅੱਜ ਇਹ ਕੰਮ ਕਰੋਗੇ, ਤੁਸੀਂ ਨਿਆਣਿਆਂ ਨੂੰ ਕਿਹੜੇ ਮੂੰਹ ਨਾਲ ਫਿਰ ਅਕਲ ਦਵੋਗੇ ਵੀ ਚੋਰੀ ਨਾ ਕਰਿਓ ਜਾਂ ਹੋਰ ਪੁੱਠੇ ਕੰਮ ਨਾ ਕਰਿਓ? ਤੁਸੀਂ ਨਿਆਣਿਆਂ ਨੂੰ ਥੋੜੀ ਕਹਿਣ ਜੋਗੇ ਆ ਹੁਣ, ਜਾਂ ਤੁਸੀਂ ਆਪ ਸਿਆਣੇ ਬਿਆਣੇ ਹੋ ਕੇ ਇਹ ਕੰਮ ਕਰਦੇ ਆ।
ਸਹੀ ਗੱਲ। ਚੱਲ ਫਿਰ ਗਲਤੀ ਜਦ ਆਪਣੇ ਤੋਂ ਹੋ ਗਈ, ਆਪਾਂ ਗਲਤੀ ਮੰਨ ਲਵਾਂਗੇ ਉਹਨਾਂ ਤੋਂ।
ਜੇ ਤੁਸੀਂ ਨਹੀਂ ਜਾਣਾ, ਮੈਂ ਚੱਲਦੀ ਆ ਤੁਹਾਡੇ ਨਾਲ।
ਆਹੋ, ਕੋਈ ਗੱਲ ਨਹੀਂ,
ਜਾਂ ਗਲਤੀ ਮੰਨ ਲੈਣੀ ਆ, ਫੇਰ ਅਗਲਾ ਕੀ ਕਹੂਗਾ ਮੂਰਤੀ? ਕਹਿ ਦੇਵਾਂਗੇ, ਤੁਸੀਂ ਕਹਿ ਦਿਓ ਵੀ ਗਲਤੀ ਹੋ ਗਈ ਮੇਰੇ ਕੋਲ।
ਠੀਕ ਹੈ, ਚੱਲ ਇੱਦਾਂ ਹੀ ਕਰ ਲਓ।
ਆਹੋ।
ਆ ਬਾਹਰ ਨੂੰ ਆਂਦੇ ਹੋਏ ਮੈਨੂੰ ਪਾਣੀ ਲੈ ਆਇਓ।
ਆਹ ਫੜ।
ਨਾ ਤੁਸੀਂ ਕੱਲ ਉਹ ਭਾਜੀ ਦੀ ਗੱਲ ਕਰਦੇ ਕਰਦੇ ਚੁੱਪ ਹੀ ਹੋ ਗਏ ਸੀ, ਕੀ ਹੋਇਆ?
ਇਹ ਪੱਖੇ ਵਾਲੀ?
ਹਾਂਜੀ, ਹਾਂਜੀ।
ਉਹ ਆ ਤਾਈ ਨਹੀਂ ਸੀ ਆਈ ਕੱਲ? ਕਹਿੰਦੀ ਸਾਡਾ ਕੂਲਰ ਖਰਾਬ ਹੋ ਗਿਆ। ਤੇ ਉਹ ਮੁੰਡੇ ਨੂੰ ਸੱਦ ਕੇ ਕਹਿੰਦਾ, ਮੈਂ ਜਦੋਂ ਉਹਨੂੰ ਗਿਆ, ਗੱਲ ਤੇਰੀ ਵੀ ਸੱਚੀ ਆ ਪੈਸਿਆਂ ਵਾਲੀ।
ਕਿਹੜੀ?
ਜਿਹੜਾ 500 ਵਾਲੀ।
ਕੀ ਹੋਇਆ?
ਉਹ 500 ਸੱਚੀ ਤੇਰੇ ਤੋਂ ਡਿੱਗ ਗਿਆ, ਉਹ ਚੱਕ ਕੇ ਲੈ ਕੇ ਗਿਆ।
ਲੈ, ਮੈਂ ਤੁਹਾਨੂੰ ਕਹਿੰਦੀ ਨਹੀਂ ਸੀ ਵੀ ਮੈਂ ਹੋਰ ਕੋਈ ਆਇਆ ਹੀ ਨਹੀਂ ਮੇਰੇ ਕੋਲ।
ਸ਼ਰੀਫ ਸਮਝਦੇ ਸੀ, ਪਰ ਉਦਾਂ ਹੈਗੀ ਆ ਵੀ ਮੈਂ ਜਦੋਂ ਗਿਆ ਨਾ, ਤਾਂ ਉਹ ਗੱਲਾਂ ਕਰਨ, ਮੈਂ ਗੇਟ ਤੋਂ ਸੁਣ ਕੇ ਨਾ, ਬਾਬੇ ਮੈਂ ਪਿੱਛੇ ਨੂੰ ਮੁੜਿਆ। ਉਹਦੇ ਘਰ ਵਾਲੀ ਲੱਗੀ ਉਹਨਾਂ ਕੁੱਤੇ ਖਾਣੀ ਕਰਨ।
ਅੱਛਾ, ਏਦਾਂ ਹੋਈ?
ਲਾਹੌਰ।
ਦੱਸ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੇਰੇ ਪੈਸੇ ਉੱਥੇ ਡਿੱਗੇ ਆ ਤੇ ਭਾਜੀ ਲੈ ਗਏ।
ਉਹ ਤਾਂ ਮੈਂ ਜਦੋਂ ਦੇਖਿਆ ਗੇਟ ਰਾਹੀਂ ਏਦਾਂ ਮੈਂ ਮਾੜਾ ਜਿਹਾ ਬਾਰੀ ਮਾਰਨ ਲੱਗਾ, ਜਦ ਮੈਂ ਦੇਖਿਆ ਪੈਸਿਆਂ ਦੀ ਗੱਲ ਚੱਲੇ। ਮੈਂ ਕਿਹਾ ਕਿਹੜੀ 500 ਦੀ ਗੱਲ ਕਰੀ ਜਾਂਦਾ? ਫਿਰ ਮੈਂ ਸਾਰੀ ਗੱਲ ਸੁਣਨ ਤੋਂ ਬਾਅਦ ਇਹ ਮੈਂ ਕਿਹਾ ਦੇਖ ਲਾ, ਰੱਬ ਇੱਥੇ ਭੁਗਤਾਉਂਦਾ ਸਾਰਾ ਕੁਛ। ਬੰਦੇ ਨੂੰ ਤਾਂ ਨਾ ਰੱਬ ਇੱਕ ਸਿਗਨਲ ਜ਼ਰੂਰ ਦਿੰਦਾ ਜਦੋਂ ਬੰਦਾ ਸਹੀ ਕੰਮ ਕਰਦਾ ਆ। ਜੇ ਰੱਬ ਉਸ ਵੇਲੇ ਵੀ ਕਹਿੰਦਾ ਵੀ ਜਦੋਂ ਮਾੜਾ ਕੰਮ ਕਰਦਾ, ਇੱਕ ਸਿਗਨਲ ਜ਼ਰੂਰ ਦਿੰਦਾ ਰੱਬ ਵੀ ਬੰਦਾ ਬਣ ਜਾ। ਪਰ ਉਹਦਾ ਇੱਕ ਗੱਲ ਇਹ ਆ ਵੀ ਚਲੋ ਪਛਤਾਵਾ ਉਹਨੂੰ ਬਹੁਤ ਹੈ ਇਸ ਵੇਲੇ।
ਹਾਂ, ਇਹ ਤਾਂ ਹੈਗਾ ਹੀ ਵੀ ਹੁਣ ਜੇ ਮੇਰੇ 500 ਰੁਪਈਆ ਲੈ ਕੇ ਗਿਆ ਸੀ ਤਾਂ ਫੇਰ ਹੁਣ ਮੁੰਡੇ ਤੇ ਲੱਗ ਗਿਆ।
ਇੰਨਾ ਪਛਤਾਵਾ, ਮਤਲਬ ਮੈਂ ਦੇਖਿਆ ਵੀ ਜੇ ਉਹਦੇ ਘਰ ਵਾਲੀ ਕਿਤੇ ਉਹਦੀ ਸਪੋਰਟ ਕਰ ਦਿੰਦੀ, ਹੋ ਸਕਦਾ ਗਾਂਹ ਨੂੰ ਹੋਰ ਕੁਛ ਕਰਦਾ। ਹਾਂਜੀ, ਪਰ ਉਹਦੇ ਘਰ ਵਾਲੀ ਨੇ ਜਿੰਨੀ ਝਾੜ ਝੱਪ ਕੀਤੀ, ਉਹ ਕਹਿੰਦੀ ਜਾ ਕੇ ਮਾਫੀ ਮੰਗ ਕੇ ਆ। ਤੇ ਮੈਂ ਉੱਥੇ ਮੁੜਿਆ, ਮੈਂ ਕਿਹਾ ਜੀ ਮੈਂ ਅੰਦਰ ਚਲ ਗਿਆ, ਗੱਲ ਹੁਣੇ ਵੱਧ ਘੱਟ ਕਹਿ ਹੋ ਜੂ। ਮੈਂ ਕਿਹਾ ਹੁਣ ਜੇ ਚਲੋ ਜਿਹੜਾ ਬੰਦਾ ਪਛਤਾਉਣੇ ਲੱਗ ਪਿਆ, ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਤਾਂ ਫੇਰ ਹੁਣ ਇਹ ਤੋਂ ਗਲਤੀ ਮੰਗਾ ਕੇ ਸਾਡਾ ਕਿਹੜਾ ਕੱਦ ਵੱਧ ਜਾਣਾ।
ਹਾਂ, ਅਸੀਂ ਕਿਹੜਾ ਵੱਡੇ ਹੋ ਜਾਣਾ ਵਾ ਘਰ, ਚਲੋ।
ਜੇ ਹੁਣ ਇੱਥੇ ਆਇਆ ਵੀ ਨਾ, ਉਹਨੂੰ ਇਹੀ ਕਹਿਣਾ ਆ ਕਿ ਕੋਈ ਨਹੀਂ, ਜਦੋਂ ਅੱਗੇ ਤੇਰੇ ਤੋਂ ਕੰਮ ਕਰਾਈਦਾ, ਕਿਸੇ ਵੇਲੇ 5-4 ਦਿਨ ਅਸੀਂ ਵੀ ਤੇਰੇ ਪੈਸੇ ਲੇਟ ਕਰ ਦਈਦੇ ਆ।
ਹਾਂ, ਇਹ ਤਾਂ ਹੈ।
ਹੁਣ ਅਸੀਂ ਇਹ ਸਮਝ ਲਾਂਗੇ ਤੂੰ ਸਾਡੇ ਤੋਂ 500 ਐਡਵਾਂਸ ਲੈ ਗਿਆ।
ਐਡਵਾਂਸ ਲੈ ਗਿਆ। ਹਾਂਜੀ, ਹਾਂ, ਤੁਹਾਡੀ ਗੱਲ ਸਹੀ ਹੈ, ਚਲੋ।
ਹਾਂ। ਉਦਾਂ ਬਈ ਰੱਬ ਬੰਦੇ ਨੂੰ ਵਾਕਿਆ ਰੋਕਣ ਦੀ ਕੋਸ਼ਿਸ਼ ਕਰਦਾ, ਜਿੱਦਾਂ ਸਿਆਣੇ ਕਹਿੰਦੇ ਵੀ ਦੋ ਵਿਚਾਰ ਚੱਲਦੇ ਆ ਨਾ, ਮਾੜੇ ਕੰਮ ਤੋਂ ਰੱਬ ਰੋਕਦਾ ਜ਼ਰੂਰ ਆ, ਜਿਹੜਾ ਤਾਂ ਦਿੰਦਾ ਸਮਝ, ਉਹਦਾ ਆਪਣਾ ਤਾਂ ਆਪਣੇ ਨਿਆਣਿਆਂ ਦਾ ਜਿਹੜਾ ਆ ਕਰ ਦਿੰਦਾ ਭਲਾ, ਜਿਹੜਾ ਵੀ ਬੇਵਕੂਫੀਆਂ ਕਰਨ ਨੂੰ ਹਟਦਾ ਨਹੀਂ, ਤੇ ਰੱਬ ਸਜ਼ਾ ਤਾਂ ਦਿੰਦਾ ਹੀ ਆ।
ਇਹ ਤਾਂ ਹੈ, ਰੱਬ ਬੰਦਾ ਓਹਲਾ ਰੱਖ ਸਕਦਾ ਇਨਸਾਨਾਂ ਤੋਂ, ਪਰ ਰੱਬ ਤੋਂ ਓਹਲਾ ਨਹੀਂ ਰਹਿੰਦਾ ਹੈਗਾ।
ਰੱਬ ਤੋਂ ਓਹਲਾ।
ਉਹ ਤਾਂ ਸਭ ਕੁਝ ਦੇਖਦਾ ਹੀ ਆ।
ਉਹ ਕਹਿੰਦਾ ਸੀ ਵੀ ਮੈਂ, ਉਹਨੇ ਕਿਹੜਾ ਦੇਖਿਆ, ਫਿਰ ਉਹਦੀ ਘਰ ਵਾਲੀ ਨੇ ਕਿਹਾ ਤੇ ਰੱਬ ਤਾਂ ਦੇਖਦਾ ਹੀ ਆ।
ਹਾਂ, ਇਹ ਤਾਂ ਹੈ।
ਬੰਦਾ ਜ਼ੁਲਮ ਜਦੋਂ ਕਰਦਾ, ਜਨਾਨੀ ਜੇ ਉਹਦਾ ਵਿਰੋਧ ਕਰੇ, ਤਾਂ ਕਿਸੇ ਘਰ ਦੇ ਵਿੱਚ ਇਦਾਂ ਦੀ ਕਮਾਈ ਨਹੀਂ ਜਾ ਸਕਦੀ। ਕਮਾਈ ਉਦੋਂ ਜਾਂਦੀ ਆ ਜਦੋਂ ਜਨਾਨੀਆਂ ਹਾਮੀ ਭਰਦੀਆਂ ਨਾਲ।
ਹਾਂਜੀ, ਇਹ ਤਾਂ ਗੱਲ ਤੁਹਾਡੀ ਠੀਕ ਆ।
ਪੈਸੇ ਕੋਈ ਗੱਲ ਨਹੀਂ, 500 ਦੀ ਖਾਤਰ ਆਪਾਂ ਹੁਣ ਉਹਨੂੰ ਸ਼ਰਮਿੰਦਾ ਕਰਕੇ ਆਪਾਂ ਕੀ ਲੈਣਾ? ਸ਼ਰਮਿੰਦਾ ਜਿਹੜਾ ਬੰਦਾ ਆਪ ਪਹਿਲਾਂ ਸ਼ਰਮਿੰਦਾ ਹੋਣਾ, ਉਹਨੂੰ ਕੀ ਸ਼ਰਮਿੰਦਾ।
ਆਹੋ, ਵੀ ਕਿਆ ਕਰਨਾ, ਨਾਲੇ ਇੰਨੇ ਚਿਰਾਂ ਤੋਂ ਕੰਮ ਕਰਦਾ ਆ ਰਿਹਾ ਸਾਡੇ ਘਰ, ਅਸੀਂ ਤਾਂ ਉਹਨਾਂ ਨੂੰ ਹੀ, ਚਲੋ ਉਹਨਾਂ ਨੇ ਨਹੀਂ ਸੋਚਿਆ, ਅਸੀਂ ਕਰਕੇ ਕੀ ਕਰਨਾ ਏ।
ਚਲੋ ਕੀਤੀ ਹੋਵੇ ਵੀ ਪਹਿਲੀ ਵਾਰੀ ਆ, ਨਹੀਂ ਤਾਂ ਬੰਦਾ ਕਿਤੇ ਦੱਸਦਾ।
ਇਹ ਤਾਂ ਹੈ, ਪਤਾ ਨਹੀਂ ਉਹਨਾਂ ਨੂੰ ਕੀ ਸੋਚਿਆ ਹੋਣਾ ਉਹਨਾਂ ਨੇ ਵੀ ਚੱਲ ਕਰ ਲਵਾਂ, ਨਹੀਂ ਤਾਂ ਕਹਿ ਹੀ ਸਕਦੇ ਸੀ ਮੈਨੂੰ ਵੀ ਆਹ ਤੁਹਾਡੇ ਪੈਸੇ ਡਿੱਗੇ ਆ।
ਸਿਆਣੇ ਕਹਿੰਦੇ ਆ ਬਈ ਕਈ ਵਾਰੀ ਹੱਥ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ, ਐਡੇ ਖੋਲ੍ਹਣੀਆਂ ਪੈਂਦੀਆਂ।
ਹਾਂਜੀ, ਇਹ ਤਾਂ ਹੈ।
ਚਲੋ, ਭਲਾ ਹੋਵੇ ਹੁਣ ਉਹਦਾ, ਕੋਈ ਨਹੀਂ, ਹੁਣ ਇੱਦਾਂ ਦਾ ਕੰਮ ਗਾਂਹ ਨਾ ਕਰੇ। ਉੱਦਾਂ ਉਹਨੂੰ ਦੱਸਾਂਗੇ ਥੋੜ੍ਹਾ ਜਿਹਾ ਰੱਟ ਕੇ, ਮਹੀਨਾ 2 ਮਹੀਨੇ, ਵੀ ਕਾਕਾ ਪਤਾ ਸਾਨੂੰ ਸੀਗਾ, ਪਰ ਅਸੀਂ ਤੈਨੂੰ ਕਿਹਾ ਨਹੀਂ ਕੁਛ, ਤੇਰੇ ਨਾਲ ਸਾਡੀ ਇੰਨੇ ਚਿਰ ਦੀ ਮਿਲਵਰਤ ਆ। ਜਾਂ ਤੂੰ ਆਪੇ ਸ਼ਰਮਿੰਦਾ, ਅਸੀਂ ਫਿਰ ਕੀ ਕਰਨਾ ਸ਼ਰਮਿੰਦਾ ਕਰਨਾ।
ਹਾਂਜੀ।
ਚੱਲ ਮੈਂ ਜਾ ਆਵਾਂ ਮਾੜਾ ਜਿਹਾ।
ਹਾਂਜੀ, ਹਾਂਜੀ।